ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਝੋਨੇ ਦੀਆਂ ਫਸਲਾਂ ਨੇ ਜਿਹੜੀਆਂ ਪੰਦਰਾਂ ਵੀਹ ਦਿਨ ਤੱਕ ਨਾ ਵਾਢੀ ਦਾ ਕੰਮ ਜਿਹੜਾ ਚੱਲ ਪੈਣਾ। ਅਤੇ ਕਿਸਾਨ ਭਰਾਵਾਂ ਦੇ ਸਵਾਲ ਵੀ ਝੋਨੇ ਦੀ ਫਸਲ ਦੇ ਵਿੱਚ ਪਾਣੀ ਦੇ ਪ੍ਰਬੰਧ ਨੂੰ ਲੈ ਕੇ। ਦੇਖੋ, ਜਿਹੜਾ ਪਾਣੀ ਲਾਸਟ ਪਾਣੀ ਲਾਉਣਾ ਹੈ ਚਾਹੇ ਸੈਕਿੰਡ ਲਾਸਟ ਪਾਣੀ ਲਾਉਣਾ ਹੈ ਨਾ, ਕਹਿਣ ਦਾ ਭਾਵ ਵੀ ਝੋਨਾ ਵੱਢਣ ਤੋਂ ਪਹਿਲਾਂ ਪਾਣੀ ਕਿੰਨੇ ਦਿਨ ਪਹਿਲਾਂ ਆਪਾਂ ਨੇ ਬੰਦ ਕਰਨਾ ਹੈ, ਠੀਕ ਹੈ। ਜਦੋਂ ਦੇਖੋ ਝੋਨਾ ਆਪਣਾ ਇਸ ਤਰ੍ਹਾਂ ਹੈ ਨਾ, ਇਹਦੇ ਵਿੱਚ ਮੁੰਜਰ ਦੇ ਵਿੱਚ ਅੱਧੇ ਦਾਣੇ ਜਿਹੜੇ ਪੱਕ ਚੁੱਕੇ ਆ, ਠੀਕ ਹੈ। ਦਾਣੇ ਆਹ ਦੇਖੋ ਹਾਰਡ ਹੋ ਚੁੱਕਿਆ ਹੈ ਨਾ, ਕੋਈ ਇਹਨਾਂ ਦੇ ਵਿੱਚ ਦੋਧਾ ਨਹੀਂ ਹੈਗਾ, ਜਮਾਂ ਸਖਤ ਦਾਣਾ ਹੋ ਚੁੱਕਿਆ। ਪਹਿਲਾਂ ਤਾਂ ਇਹ ਗੱਲ ਦੇਖਣੀ ਆ ਨਾ ਵੀ ਆਪਣੇ ਦਾਣਾ ਸਖਤ ਹੋ ਚੁੱਕਿਆ। ਦੂਸਰਾ ਬਾਈ, ਆਪਣੀ ਆਪਾਂ ਜ਼ਮੀਨ ਦੇ ਹਿਸਾਬ 'ਤੇ ਅਕੋਰਡਿੰਗ ਪਾਣੀ ਬੰਦ ਕਰਦੇ ਹਾਂ, ਠੀਕ ਹੈ। ਵਿੱਚ ਜ਼ਮੀਨਾਂ ਇਸ ਤਰ੍ਹਾਂ ਦੀਆਂ ਹੈਗੀਆਂ ਨੇ ਜਿਹੜੇ ਜਿਹੜੀਆਂ ਗਿੱਲ ਘੱਟ ਰੱਖਦੀਆਂ ਨੇ, ਠੀਕ ਹੈ। ਵਿੱਚ ਜ਼ਮੀਨਾਂ ਇਸ ਤਰ੍ਹਾਂ ਦੀਆਂ ਨੇ ਜਿਵੇਂ ਡਾਕਰੀ ਮਿੱਟੀ ਕਹਿ ਲਈਏ ਜਾਂ ਆਪਾਂ ਕਾਲੀ ਮਿੱਟੀ ਕਹਿ ਲਈਏ, ਠੀਕ ਹੈ। ਝੋਨਾ ਵੱਢਣ ਤੋਂ ਪੰਦਰਾਂ ਦਿਨ ਪਹਿਲਾਂ ਪਾਣੀ ਬੰਦ ਕਰਦੇ ਹਾਂ ਤਾਂ ਆਪਣੀ ਜਿਹੜੀ ਫਸਲ ਉੱਥੇ ਕੱਟੀ ਜਾਂਦੀ ਹੈ ਨਾ। ਵਿੱਚ ਝੋਨੇ ਇਸ ਤਰ੍ਹਾਂ ਦੇ ਵੀ ਹੈਗੇ ਆ, ਝੋਨਾ ਵੱਢਣ ਤੋਂ ਹਫ਼ਤਾ ਪਹਿਲਾਂ, ਝੋਨਾ ਵੱਢਣ ਤੋਂ ਦਸ ਦਿਨ ਪਹਿਲਾਂ ਜੇ ਪਾਣੀ ਬੰਦ ਕਰ ਦਈਏ ਤਾਂ ਝੋਨਾ ਵੱਢਿਆ ਜਾਂਦਾ। ਵਿੱਚ ਜ਼ਮੀਨਾਂ ਉਸੇ ਗਿੱਲ ਦੇ ਵਿੱਚ ਹੀ ਕਣਕ ਬੀਜੀ ਜਾਂਦੀ ਹੈ, ਵਿੱਚ ਜ਼ਮੀਨਾਂ ਨੂੰ ਰੌਣੀ ਕਰਕੇ ਕਣਕ ਬੀਜਣੀ ਪੈਂਦੀ ਹੈ, ਕਿਉਂਕਿ ਜਿਹੜਾ ਲਾਸਟ ਸੈਕਿੰਡ ਲਾਸਟ ਪਾਣੀ ਹੈਗਾ ਇਹ ਫਸਲ ਦੇ ਉੱਪਰ ਨਿਰਭਰ ਕਰਦਾ, ਜ਼ਮੀਨ ਦੇ ਉੱਪਰ ਵੀ ਨਿਰਭਰ ਕਰਦਾ। ਅਤੇ ਕਈ ਵਾਰ ਦਾਣਾ ਸਖਤ ਹੋ ਗਿਆ ਹੁੰਦਾ ਹੈ ਨਾ, ਜ਼ਮੀਨ ਪਾਣੀ ਘੱਟ ਸੋਖਦੀ ਹੈ, ਪਾਣੀ ਆਪਾਂ ਜਦੋਂ ਭਰ ਕੇ ਲਾ ਦਿੰਦੇ ਹਾਂ, ਤੇਲੇ ਦੀ ਸਮੱਸਿਆ, ਠੀਕ ਹੈ, ਝੋਨਾ ਡਿੱਗ ਜਾਂਦਾ, ਠੀਕ ਹੈ। ਜ਼ਿਆਦਾ ਪਾਣੀ ਪਾਉਣ ਦੇ ਨਾਲ ਝੋਨੇ ਦੀ ਐਣ ਇੱਕ ਲਾਟ ਜਿਹੀ ਨਿਕਲ ਜਾਂਦੀ ਆ। ਅਤੇ ਕਿਉਂਕਿ ਜਦੋਂ ਬਈ ਜ਼ਿਆਦਾ ਪਾਣੀ ਭਰ ਗਿਆ ਅਤੇ ਫਿਰ ਉੱਥੇ ਤੇਲੇ ਦੀ ਸਮੱਸਿਆ ਜ਼ਿਆਦਾ ਆ ਜਾਣੀ ਹੈ, ਠੀਕ ਹੈ। ਫਿਰ ਝੋਨੇ ਨੇ ਲਾਟ, ਕਿਉਂਕਿ ਜਿਹੜਾ ਤੇਲਾ ਹੁੰਦਾ ਇਹ ਜੜ੍ਹ ਤੋਂ ਸਟਾਰਟ ਹੁੰਦਾ ਅਤੇ ਉੱਪਰੋਂ ਖਤਮ ਕਰਕੇ ਜਿਹੜਾ ਝੋਨੇ ਤੋਂ ਅਗਲੀ ਤੋਂ ਅਗਲੀ ਦੌਗੀ ਜਿਹੜਾ ਚਲਾ ਜਾਂਦਾ ਹੈਗਾ। ਅਤੇ ਜਦੋਂ ਆਪਾਂ ਕਈ ਵਾਰ ਝੋਨਾ ਵੱਢਣ ਤੋਂ ਦਸ ਦਿਨ ਪਹਿਲਾਂ, ਹਫ਼ਤਾ ਪਹਿਲਾਂ ਪਾਣੀ ਲਾ ਦਿੰਦੇ, ਜ਼ਮੀਨਾਂ ਡਾਕਰ ਹੁੰਦੀਆਂ, ਨਾ ਤਾਂ ਜ਼ਮੀਨ ਵੱਤ ਆਉਂਦੀ ਹੈ, ਨਾ ਫਿਰ ਮੰਡੀ ਦੇ ਵਿੱਚ ਮੌਕਚਰ ਛੇਤੀ ਆਉਂਦਾ, ਉੱਥੇ ਵੀ ਨੁਕਸਾਨ ਹੁੰਦਾ, ਠੀਕ ਹੈ। ਜਿਹੜਾ ਲਾ ਜਦੋਂ ਲਾਸਟ ਪਾਣੀ ਆਪਾਂ ਲਾ ਰਹੇ ਹੈਗੇ ਹਾਂ, ਕਿਉਂਕਿ ਇਸ ਝੋਨੇ ਨੂੰ ਅੱਜ ਜਿਹੜਾ ਲਾਸਟ ਪਾਣੀ ਲੱਗ ਚੁੱਕਿਆ ਹੈਗਾ, ਠੀਕ ਹੈ, ਲਗਭਗ ਇਹ ਦਸ ਬਾਰਾਂ ਦਿਨਾਂ ਦੇ ਲਗਭਗ ਅੱਜ, ਕਿਉਂਕਿ ਡਾਕਰ ਜ਼ਮੀਨ ਆ, ਦਸ ਪੰਦਰਾਂ ਦਿਨ ਜ਼ਮੀਨ ਜਿਹੜੀ ਗਿੱਲ ਨਹੀਂ ਹੁੰਦੀ ਹੈਗੀ, ਕਿਉਂਕਿ ਵਿੱਚ ਕਿਸਾਨ ਭਰਾ ਇੱਕ ਜਿਵੇਂ ਅੱਜ ਪਾਣੀ ਲਾ ਤਾ, ਠੀਕ ਹੈ, ਇੱਕ ਹਫ਼ਤੇ ਦਸ ਦਿਨ ਬਾਅਦ ਪਾਣੀ ਲਾ ਦੇਣਗੇ ਅਤੇ ਝੋਨਾ ਉਸ ਹੀ ਗਿੱਲ ਦੇ ਵਿੱਚ ਜਿਹੜਾ ਪੱਕ ਜਾਂਦਾ। ਜਦੋਂ ਆਪਾਂ ਲਾਸਟ ਪਾਣੀ ਜਿਹੜੇ ਆਪਾਂ ਪਿੱਛੋਂ ਪਾਣੀ ਲਾਉਂਦੇ ਹਾਂ ਹੈ ਨਾ, ਜ਼ਿਆਦਾ ਪਾਣੀ ਲਾ ਦਿੰਦੇ ਹਾਂ, ਕਿਉਂਕਿ ਗਰਮੀ ਦੇ ਕਰਕੇ ਜ਼ਿਆਦਾ ਪਾਣੀ ਭਰ ਕੇ ਨਹੀਂ ਲਾਉਣਾ, ਕਿਉਂਕਿ ਆਪਾਂ ਪਤਲੇ ਪਤਲੇ ਬਈ ਪਾਣੀ ਲਾਉਂਦੇ ਹਾਂ ਹੈ ਨਾ। ਜੇ ਤੁਸੀਂ ਭਰ ਕੇ ਜ਼ਿਆਦਾ ਪਾਣੀ ਲਾ ਤਾ, ਠੀਕ ਹੈ, ਫਿਰ ਵੀ ਨੁਕਸਾਨ ਹੈ। ਜੇ ਤੁਸੀਂ ਪਤਲੇ ਪਤਲੇ ਪਾਣੀ ਆਪਾਂ ਲਾਉਂਦੇ ਜਾਵਾਂਗੇ ਤਾਂ ਨੁਕਸਾਨ ਵੀ ਨਹੀਂ ਹੋਣਾ ਅਤੇ ਜਿਹੜਾ ਝੋਨਾ ਐਨ ਸਹੀ ਪਕਾ ਲਵੇਗਾ, ਝੋਨੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਹੀਂ ਆਉਣੀ। ਕਿਉਂਕਿ ਬਈ ਜਦੋਂ ਝੋਨਾ ਪੱਕ ਜਾਂਦਾ ਹੈ ਨਾ, ਉਦੋਂ ਆਪਾਂ ਜੇ ਕੋਈ ਸਮੱਸਿਆ ਆ ਵੀ ਜਾਂਦੀ ਹੈ ਨਾ, ਜਦੋਂ ਕੋਈ ਸਮੱਸਿਆ ਆ ਵੀ ਜਾਵੇ ਨਾ, ਫਿਰ ਹੱਲ ਨਹੀਂ ਹੁੰਦਾ, ਨਾ ਕੋਈ ਤੇਲੇ ਦਾ ਹੱਲ ਹੋਣਾ, ਨਾ ਕੋਈ ਹੋਰ ਬਿਮਾਰੀ ਦਾ ਹੱਲ ਹੋਣਾ, ਕਿਉਂਕਿ ਨੁਕਸਾਨ ਉਨਾ ਕੁ ਨੁਕਸਾਨ ਆਪਾਂ ਜਿਹੜਾ ਦਵਾਈ ਨਾਲ, ਇਹਦੇ ਨਾਲ ਬਿਮਾਰੀਆਂ ਨੁਕਸਾਨ ਨਹੀਂ ਹੁੰਦਾ, ਆਪਾਂ ਲਾਤੜ ਫਤੜ ਕਰਕੇ ਜ਼ਿਆਦਾ ਕਰ ਦਿੰਦੇ। ਇਸ ਚੀਜ਼ ਦਾ ਆਪਾਂ ਧਿਆਨ ਰੱਖੀਏ, ਆਪਣੇ ਖੇਤਾਂ ਦੇ ਹਿਸਾਬ ਦੇ ਅਕੋਰਡਿੰਗ ਹੀ ਪਾਣੀ ਲਾਉਣ ਦੀ ਕੋਸ਼ਿਸ਼ ਕਰੀਏ। ਧੰਨਵਾਦ।